ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਦੋ ਪਸ਼ੂ ਜਿਹੜੇ ਸਾਂਝੇ ਕਰਨੇ ਆ। ਇੱਕ ਤਾਂ ਜਿਵੇਂ ਸਾਹਮਣੇ ਜਰਸੀ ਨਸਲ ਦੀ ਬਹੁਤ ਹੀ ਸ਼ੌਕੀਨ ਚੰਗੇ ਰਿਕਾਰਡ ਦੀ ਵੱਛੀ ਬਾਈ ਨੇ ਇਹ ਸੇਲ ਕਰਨੀ ਹੈਗੀ, ਵੇਚਣੀ ਹੈਗੀ। ਇੱਕ ਤੇ ਤੁਹਾਨੂੰ ਐੱਚਐਫ ਨਸਲ ਦੀ ਬੈੜ ਸੂਈ ਸਵਾਈ ਇਹ ਬਾਈ ਨੇ ਸੇਲ ਕਰਨੀ ਹੈ। ਦੋ ਪਸ਼ੂ ਅੱਜ ਦੀ ਵੀਡੀਓ ਵਿੱਚ ਨੇ ਕਿ ਬਾਕੀ ਜਿਹੜਾ ਭਰਾ ਖਰੀਦੂਗਾ ਸੋ ਤਸੱਲੀ ਉਹ ਆਪ ਕਰ ਲੂਗਾ। ਤੇ ਬਾਕੀ ਨਾਲ ਦੀ ਨਾਲ ਆਪਣਾ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਤੇ ਕਿਸੇ ਵੀ ਭਰਾ ਨੇ ਕਿੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501 ਆਪਣਾ ਸੰਪਰਕ ਨੰਬਰ ਜੀ ਵੀਡੀਓ ਬਣਾਉਣ ਵਾਸਤੇ। ਬਾਕੀ ਪਸ਼ੂ ਖਰੀਦਣ ਵਾਸਤੇ ਜਿਹੜਾ ਮਾਲਕ ਦਾ ਨੰਬਰ ਹੈ ਉਹ ਤੁਹਾਨੂੰ ਸਕਰੀਨ ਤੇ ਲਾ ਦੇ, ਠੀਕ ਆ। ਬਾਕੀ ਬਾਈ ਦੇ ਰੇਟ ਹਮੇਸ਼ਾ ਕਾਮਨ ਜੀ ਹੁੰਦੇ ਹੈਗੇ, ਜੈਨੂਅਨ ਜਿਵੇਂ ਕਹਿ ਸਕਦਾ ਵੀ ਨਾਰਮਲ ਜਿਹੇ ਰੇਟ ਹੁੰਦੇ ਆ ਤੇ ਹੁੰਦੇ ਵੀਡੀਓ ਦੇ ਵਿੱਚ ਹੀ, ਠੀਕ ਆ। ਤੇ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਆ, ਫਿਰ ਤੁਸੀਂ ਮਾਲਕ ਦੇ ਜਿਹੜਾ ਸੰਪਰਕ ਕਰਨਾ। ਕਰਦਾ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ।
ਨਾਮ ਤੇ ਐਡਰੈਸ ਬੋਲਦੀ ਆਪਾਂ।
ਨਾਮ ਹੈਗਾ ਲੱਖੇ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਆ ਤਪਾ।
ਹਾਂਜੀ
ਨੇੜੇ ਦੇ ਪਿੰਡ ਹੈਗੇ ਆ ਸੰਨਾ ਗੁਲਾਬ ਸਿੰਘ, ਵੱਡੇ ਸੰਧੂ, ਸ਼ਹਿਰ ਭਦੌੜ ਤੇ ਵੀਰੇ ਸਹਿਣਾ 2-2 2.5-2.5 ਕਿਲੋਮੀਟਰ ਵਿੱਥੀ ਤੇ ਪਿੰਡ ਆਗੇ ਸਾਰੇ।
ਠੀਕ ਹੈ। ਤੇ ਮੋਬਾਈਲ ਨੰਬਰ?
62806 1233 ਆ ਲੱਖੇ।
ਪਰਸੋਂ ਆਪਾਂ ਪਾਈ ਸੀ ਨਾ ਸਾਹੀਵਾਲ ਬੈਠ ਦੀ, ਬੈਗੀ ਸੀਗੀ।
ਹਾਂਜੀ ਲੱਖੇ। ਵੀਰੇ ਤੀਜੀ ਫੋਨ ਤੇ ਮਰੇਲਕੋਟਲੇ ਬੰਦੇ ਨੇ ਪੈਸੇ ਪਾਤੇ ਸੀ ਆਨਲਾਈਨ ਹੀ ਤੇ ਵੇਚਤੀ ਸੀ।
ਹੂੰ
ਉਹ ਜਿਹੜੇ ਉਦੋਂ ਬਾਅਦ ਫੋਨ ਆਏ ਆ, ਬਾਈ ਕਹਿੰਦਾ 10-20 ਮਿੰਟ ਵੀਰੇ ਯਾਰ ਰੋਕ ਲਿਆ ਕਰ ਪਸ਼ੂ ਵੀ ਯਾਰ ਸਾਨੂੰ ਵੀ ਕੋਈ ਲੈ ਲੈਣ ਦੇ, ਕਹਿੰਦਾ ਜਦੋਂ ਸਾਡੇ ਕੋਲ ਵੀਡੀਓ ਜਾਂਦੇ ਤੁਹਾਨੂੰ।
ਹੂੰ ਹੂੰ ਮੈਨੂੰ ਵੀ ਬਹੁਤ ਭਰਾ ਫੋਨ ਲਾਇਆ, ਕਹਿੰਦਾ ਜਦੋਂ ਅਸੀਂ ਫੋਨ ਲਾਇਆ ਕਹਿੰਦਾ ਕਹਿੰਦੇ ਬੈਗੀ, ਜਦੋਂ ਫੋਨ ਲਾਇਆ ਕਹਿੰਦਾ ਬੈਗੀ।
ਬਾਈ ਆਪਣੇ ਦੇਖੋ ਜਿਹੜੀ ਗੱਲ ਆ ਲੱਖੇ, ਵੀਡੀਓ ਦੇ ਵਿੱਚ ਰੇਟ ਹੁੰਦੇ ਆ ਬਿਲਕੁਲ ਜਾਇਜ਼ ਰੇਟ ਹੁੰਦੇ ਆ, ਠੀਕ ਆ, ਕੋਈ ਐਂ ਤਾਂ ਚੱਕਰ ਵਾਲੀ ਗੱਲ ਹੀ ਹੈ ਨਹੀਂ।
ਹਾਂ ਹਾਂ ਸਹੀ ਹੈ, ਠੀਕ ਆ ਠੀਕ ਆ।
ਹਾਂ,
ਤੇ ਅੱਜ ਆਪਾਂ ਦੋ ਪਸ਼ੂ ਕਿੱਥੋਂ ਸਟਾਰਟ ਕਰ ਲਏ? ਪਹਿਲਾਂ ਵੱਛੀ ਤੋਂ ਕਰ ਲਈ ਸਟਾਰਟ।
ਜਿੱਥੋਂ ਮਰਜ਼ੀ ਕਰ ਲਓ ਵੀਰੇ।
ਪਹਿਲਾਂ ਤਾਂ ਇਹਦੇ ਬਾਰੇ ਦੱਸ ਵੀ ਯਾਰ ਨਗੀਨਾ ਕਿੱਥੋਂ ਲੈ ਕੇ ਆਏ ਤੁਸੀਂ?
ਇਹ ਨਗੀਨਾ ਵੀਰੇ ਆਪਣੇ ਯਾਰ ਮਿੱਤਰ ਨੇ ਲੈਤੀ ਸੀ ਘਰੇ ਪਾਲਣ ਨੂੰ, ਉਹਦਾ ਕੈਨੇਡਾ ਦਾ ਵੀਜ਼ਾ ਆਉਣ ਕਾਰਨ ਸ਼ੌਂਕ ਤੌਰ ਤੇ ਬਹੁਤ ਮਹਿੰਗੀ ਵੱਛੀ ਇਹ ਖਰੀਦੀ ਹੋਇਆ ਬਾਈ ਦੀ।
ਹਾਂ ਹੂੰ ਠੀਕ ਹੈ। ਹੂੰ
ਬਸ ਉਵੇਂ ਜਿੱਕਰੀ ਮੈਨੂੰ ਉਹ ਦੇ ਗਿਆ, ਕਹਿੰਦਾ ਵੀ ਬਾਈ ਰੱਖ ਲਈ ਜਾਂ ਵੇਚ ਲਈ।
ਠੀਕ ਆ। ਕਿੰਨੀ ਉਮਰ ਆ ਇਹਦੀ?
ਇਹਦੇ ਵੀਰੇ 10 ਤੋਂ 11 ਕੁ ਮਹੀਨਿਆਂ ਦਾ ਬੱਚਾ ਇਹ, ਖੀਰਾ, ਬਿਲਕੁਲ ਆਪਣੀ ਗਾਰੰਟੀ ਹੋਊ, ਚਾਰ ਥਾਨ ਹੋਣਗੇ, ਫੋਟ ਸਾਂਗ ਦੀ ਵੀ ਗਾਰੰਟੀ ਹੋਊ।
ਦੰਦੋਂ ਜਮ ਬਿਲਕੁਲ ਖੀਰੀ ਆ। ਤੇ ਰਿਕਾਰਡ ਕੀ ਇਹਦਾ?
ਰਿਕਾਰਡ ਵੀਰੇ ਇਹਦੀ ਮਾਤਾ ਦਾ ਦੁੱਧ ਤਾਂ ਅਗਲੇ 25-26 ਲੀਟਰ ਦੱਸਿਆ ਵੀਰੇ, ਪਹਿਲਾਂ ਨੇ ਦਿੱਤਾ ਸੀਗਾ।
ਹੂੰ ਹੂੰ
ਦੇਖੋ ਆਪਾਂ ਜੋ ਰਿਕਾਰਡ ਆ ਜਿਹਨੇ ਬੰਦੇ ਨੇ ਖਰੀਦੀ ਉਹਨੂੰ ਆਪਾਂ ਸਾਰਾ ਕੁਝ ਬਾਇਓ ਡਾਟਾ ਦੇ ਦਿਆਂਗੇ ਬੱਸੀ ਦਾ, ਮੌਕੇ ਤੇ ਦੱਸ ਦਿਆਂਗੇ।
ਮੌਕੇ ਦੱਸ ਦਾਂਗੇ।
ਹਾਂ
ਠੀਕ ਹੈ ਠੀਕ ਹੈ। ਲੈ ਤੋਰ ਕੇ ਦਿਖਾ ਦਈਏ। ਕਿੰਨੀ ਕੁ ਉਮਰ ਦੀ ਇਸ?
ਹਾਂ, ਇਹ 10 ਤੋਂ 11 ਮਹੀਨਿਆਂ ਦਾ ਬੱਚਾ ਵੀਰੇ।
10 ਤੋਂ 11 ਮਹੀਨੇ ਦੀ।
ਹਾਂ
ਲੈ ਪਹਿਲਾਂ ਤੁਹਾਨੂੰ ਆਪਾਂ ਤੋਰਨ ਤੋਂ ਪਹਿਲਾਂ ਥਣ ਦਿਖਾ ਦਈਏ ਵੱਛੀ ਦਾ ਆਪਾਂ।
ਬਿਲਕੁਲ ਐਂ ਆ ਵੀਰੇ, ਜਾਤ ਕੁਆਲਿਟੀ ਆ, ਐ ਨਹੀਂ ਵੀ ਹਿੱਲ ਚਿੱਲ ਵਾਲਾ ਨਹੀਂ ਬੱਚਾ ਹੈਗਾ ਇਹ।
ਆਹ ਚੀਜ਼ ਦੇਖੋ। ਹੂੰ ਤੇ ਬਾਕੀ ਕੁਆਲਿਟੀ ਵੱਛੀ ਦੀ ਬਹੁਤ ਜ਼ਿਆਦਾ ਬਾਕਮਾਲ ਆ ਗਈ। ਬਾਕੀ ਜਦੋਂ ਭਰਾ ਕੋਈ ਖਰੀਦੂਗਾ, ਕੋਲੇ ਆ ਕੇ ਦੇਖੂਗਾ, ਤੁਹਾਨੂੰ 19 ਜਾਂ 21 ਨਜ਼ਰ ਆਊਗੀ। ਤੇ ਖੂਬਸੂਰਤ ਵੱਛੀ ਹੈ ਪੂਰੀ ਅੱਜ ਦੀ ਘੜੀ 'ਚ, ਠੀਕ ਹੈ।
ਹਾਂ ਦੇਖੋ, ਹਾਂ ਵੀਰੇ ਦੇਖ ਕਿਆ ਕੁਆਲਿਟੀ ਆ ਬੱਚੇ ਦੀ ਬਾਈ ਯਾਰ, ਦੇਖ ਘੋੜੀ ਵਰਗੀ ਆ ਬਾਈ ਯਾਰ।
ਤੇ ਬਾਕੀ ਜਿਹੜਾ ਭਰਾ ਖਰੀਦੂਗਾ ਉਹਦਾ ਮਨ ਖੜਨਾ ਚਾਹੀਦਾ ਹੈਗਾ। ਚੰਗੀ ਆ ਬੱਚੀ। ਹੂੰ ਪਿਓਰ ਪੰਜਾਬ ਵਾਲੀ ਹੈਗੀ, ਆਪਾਂ ਕਹਿ ਦਈਏ ਜਿਹੜੀ।
ਆਪ ਤਾਂ ਬਾਈ ਰੀਜਨਲ ਪੰਜਾਬ ਦੀ ਜਰਸੀ ਆ। ਮੈਂ ਤੈਨੂੰ ਸੀਮਨ ਵੀ ਵੀਰੇ ਸਾਰਾ ਪ੍ਰੋਪਰ ਇਹਦਾ ਦੱਸ ਸਕਦੇ ਆ ਆਪਾਂ।
ਹਾਂ ਠੀਕ ਹੈ।
ਹਾਂ ਮੇਰੇ ਯਾਦ ਨਹੀਂ ਰਹਿੰਦਾ ਕਿਉਂਕਿ ਆਪਾਂ ਬੱਸੀ ਦਾ ਬਾਈ ਕਿਤੇ ਕਿਹੜਾ ਕੋਈ ਕੰਮ ਜਾਂ ਕਿਤੇ ਘੱਟ ਕਰਿਆ ਹਨਾ।
ਹਾਂ ਵੈਸੇ ਤਾਂ ਆਪਣਾ ਗਾਵਾਂ ਦਾ ਕੰਮ ਹੀ ਹੈ ਨਾ।
ਗਾਵਾਂ ਇਹਦਾ ਬਾਈ ਯਾਰ ਯਾਰ ਮਿੱਤਰ ਨੇ ਇੱਕ ਸ਼ੌਂਕ ਤੌਰ ਤੇ ਦੇ ਕੇ ਗਿਆ ਆਪਾਂ ਨੂੰ, ਕਹਿੰਦਾ ਰੱਖ ਲਈ ਜਾਂ ਵੇਚ ਦੀ।
ਠੀਕ ਹੈ। ਹੂੰ ਘੈਂਟ ਆ ਬਈ। ਕਿਹੜਾ ਕਿ ਹੋਕੜਾ ਯਾਰ ਇਹਦਾ, ਸਮਾਰ ਕੇ ਦਿਖਾਈਏ ਭਰਾਵਾਂ ਨੂੰ।
ਲੈ ਵੀਰੇ
ਨਗੀਨਾ ਅੱਜ ਦੀ ਘੜੀ ਆ ਹਨਾ।
ਬੜਾ ਚੰਗਾ ਨਗੀਨਾ ਬਾਈ, ਜਿਹੜੇ ਵੀਰ ਨੂੰ ਇਹਦੀ ਜਾਤ ਕੁਆਲਿਟੀ ਬਾਰੇ ਪਤਾ ਉਹ ਵੀਰ ਨਹੀਂ ਪੈਸੇ ਭਰਨੇ ਆ ਜਰਸੀ ਤੇ, ਜਿਹਨੇ ਬੱਚੇ ਲੈਣੇ ਆ ਜਾਂ ਬਰੀਡ ਤੇ ਕੰਮ ਕਰਨਾ, ਫਾਰਮ ਦੀ ਸ਼ਾਨ ਬਣਨੇ ਆ।
ਜਿਹਨੇ ਕੋਈ ਨਸਲ ਤੇ ਕੰਮ ਕਰਨਾ ਜਰਸੀ ਵਾਲੇ ਤੇ ਯਾਰ, ਉਹਦੇ ਵਾਸਤੇ ਵੈ ਠੀਕ ਰਹੂਗੀ ਹਨਾ। ਹਾਂ, ਸਟਰਕਚਰ ਦੇਖੋ ਵੱਛੀ ਦਾ ਤੇ ਇਧਰੋਂ ਮੱਥੇ ਵਾਲੀ ਬੋਦੀ ਬਾਦੀ, ਠੀਕ ਆ, ਤੇ ਟੋਆ ਮੱਥੇ ਦਾ, ਅੱਖਾਂ ਕੰਨ ਸਾਰੇ ਕੁਝ ਨੈਣ ਨਕਸ਼, ਠੀਕ ਆ।
ਹਾਂ, ਜਿਹਦੇ ਘਰੇ ਬਾਗੀ ਬਾਈ ਬਸ ਇੱਕ ਉਹ ਕਰਮ ਵਾਲਾ ਵੀਰ ਹੀ ਹੋਊ।
ਹਾਂ ਸਹੀ ਆ।
ਹਾਂ,
ਬਾਕੀ ਲੰਬਾਈ ਵੀ ਬਹੁਤ ਆ ਨਾ।
ਲੰਮਾਈ ਚੜਾਈ ਗੋਲ ਮੋਲ, ਹਲੇ ਤਾਂ ਬੱਚਾ ਬਾਈ ਦੰਦ ਪੱਟ ਕੇ ਦੇਖ ਲੈ ਬਾਈ, ਜਮਾ ਬਿਲਕੁਲ ਖੀਰਾ।
ਠੀਕ ਆ।
ਹਾਂ
ਲੈ ਰੋਕੀ ਮਾਰ, ਥਾਂ ਦਿਖਾ ਦੀ ਥਾਂ ਦੁਬਾਰਾ, ਥਾਂ ਭਲਾ ਦਿਸੇ ਨਹੀਂ ਇਹ।
ਲੈ ਦਿਖਾ ਦੇ, ਚਾਰ ਆ ਵੀਰੇ, ਪੰਜਵੇਂ ਥਣ ਦੀ ਤਾਂ ਆਪਣੀ ਗਰੰਟੀ ਹੋਊਗੀ। ਲੈ ਇੰਨੀ ਠੰਡੀ ਆ ਦੇਖ, ਖੜੀ ਆ ਝੋਲੀ ਦੇਖ ਕਿੰਨੀ ਪਿਆਰੀ ਝੋਲੀ ਆ ਬੱਚੀ, ਜਿਵੇਂ ਗੱਬਣ ਦੇ ਹੁੰਦੀ ਐ ਝੋਲੀ ਆ।
ਸਹੀ ਗੱਲ ਆ, ਸੋਹਣੇ ਥਾਂ ਯਾਰ ਨਾ। ਜਿਵੇਂ ਗੱਭਣਾ। ਠੀਕ ਆ ਠੀਕ ਆ।
ਹਾਂ
ਤੇ ਫਿਰ ਆਪਾਂ ਹੁਣ ਐ ਦੱਸ ਇਹਦਾ ਲੈਣ ਦੇਣ ਰੇਟ ਕੀ ਕਰਨਾ ਆਪਾਂ ਇਹਦਾ?
ਵੀਰੇ ਲੱਖੇ ਮੁੱਲ ਨਹੀਂ ਕਰਨਾ, ਦੇਖੋ ਉਹੀ ਵੀਰ ਫੋਨ ਲਾਵੇ ਜਿਹਨੂੰ ਇਹਦੀ ਸਮਝ ਆ, ਠੀਕ ਆ।
ਹਾਂ। ਹੂੰ ਹੂੰ
ਨਹੀਂ ਅਗਲਾ ਕਹਿੰਦਾ ਵੀ ਮੁੱਲ ਕਰਦੇ ਆ, ਆਪਾਂ 42,000 ਰੁਪਏ ਦੀ ਬੱਸੀ ਇਹ ਦੇਣੂ ਹੀ ਆ।
ਅੱਛਾ
ਹਾਂ, ਮਾੜਾ ਮੋਟਾ 19 21 ਸੋੜ ਸੱਪਾ ਹੋਣਾ ਉਹਦੇ ਵਿੱਚੋਂ।
ਠੀਕ ਹੈ।
ਹਾਂ
ਲੈ ਬਾਈ ਨੇ 42,000 ਮੁੱਲ ਕੀਤਾ ਮਿੱਤਰੋ। ਬਾਕੀ ਤੁਹਾਡਾ ਛੋੜ ਛੱਪਾ ਮਾਨ ਤਾਂ ਜ਼ਰੂਰ ਹੋ ਜੂਗਾ।
ਹਾਂ
ਤੁਸੀਂ ਜਿਹੜੇ ਭਰਾਵਾਂ ਨੂੰ ਜਰਸੀ ਨਸਲ ਤੇ ਕੰਮ ਕਰਨ ਦਾ ਸ਼ੌਂਕ ਹੈ ਜਾਂ ਪਰਖ ਨਸਲ ਦੀ, ਉਹਨਾਂ ਨੂੰ ਮਤਲਬ
ਹਾਂ, ਉਹੀ ਬੰਦਾ ਫੋਨ ਲਾਵੇ ਵੀਰੇ, ਐਵੇਂ ਸਵਾਦ ਲੈਣ ਵਾਲਾ ਫੋਨ ਨਾ ਲਾਵੇ।
ਠੀਕ ਆ ਵੀਰੇ, ਬੰਨ ਲਓ ਵੀਰੇ।
ਹਾਂ ਆ ਜਾ।
ਲਗਭਗ ਸਾਲ ਤੋਂ ਘੱਟ ਹੀ ਆ ਗਈ ਮਿੱਤਰੋ।
ਹਾਂ, ਕਾਬਲੀ ਆ ਵੀਰੇ, ਇੱਕ ਗੱਟਾ ਚਾਰ ਦੀ ਫੀਡ ਦਾ ਬਸ ਕਾਬਲਾ।
ਟੀਕਾ ਭਰਾਉਂਦੇ ਆ ਮਤਲਬ ਵੀ ਇੱਕ ਦੋ ਕਾਵੜ ਹੀ ਆ। ਹਾਂ, ਬਾਕੀ ਇਹ ਰੁੱਤ ਥੋੜੀ ਖਰਾਬ ਆ ਗਈ ਤੇ ਰੁੱਤ ਦੇ ਹਿਸਾਬ ਨਾਲ ਜੇ ਮਹੀਨਾ ਦੋ ਮਹੀਨੇ ਖੜ ਜਾਓਗੇ ਤਾਂ ਵਧੀਆ ਗੱਲ ਆ ਗਈ ਨਾ।
ਹਾਂ ਹਾਂ ਹਾਂ
ਤੇ 42,000 ਤੁਹਾਡਾ ਇਹ ਬੱਚੀ ਦਾ ਮਾਨ ਤਾਨ ਹੋ ਜੂਗਾ, ਠੀਕ ਆ।
ਹਾਂ, ਉਹੀ ਬੰਦੇ ਨੇ ਪੈਸੇ ਭਰਨੇ ਆ ਬਾਈ ਜਿਹਨੂੰ ਨੌਲੇਜ ਆ, ਹਰ ਇੱਕ ਨਹੀਂ ਭਰ ਸਕਦਾ ਇਹਦੇ ਪੈਸੇ।
ਘੈਂਟ ਬੱਚੀ ਕਿ ਹੈ ਹੀ ਹੈ ਕੁਆਲਿਟੀ ਬੱਚੀ ਦੀ ਨਾ।
ਬਾਹਲੀ ਬਿਤੋਂ ਬਾਹਲੀ ਕੁਆਲਿਟੀ ਆ ਬਾਈ ਯਾਰ।
ਲੈ ਹੁਣ ਦੱਸ ਤੇਰੀ ਗਾਂ ਬਾਰੇ, ਕਿਹੜਾ ਸੂਆ ਸੂਈ ਵੀ ਆ?
ਹਾਂ ਵੀਰੇ, ਇਹ ਵੀਰੇ ਦੂਜਾ ਸੂਆ ਸੂਈ ਵੀ ਆ, ਇਹਨੂੰ ਕੋਈ 20 ਦਿਨ ਦੀ ਲਾ ਲੇ, ਇਹਨੂੰ ਕੋਈ 25 ਦਿਨ ਦੀ ਲਾ ਲੇ।
ਹਾਂ
ਆਹ ਦਿਖਾ ਦੇ ਬੱਚਾ, ਇਹਨੂੰ ਕੋਈ ਮਹੀਨੇ ਦੀ ਲਾ ਲੇ।
ਠੀਕ। ਬੱਚਾ ਕੀ ਮਗਰ? ਬੱਚਾ ਕਿ ਬੱਚੀ ਆ?
ਬੱਸਾ ਵੀਰੇ,
ਠੀਕ ਆ। ਤੇ ਦੁੱਧ ਕਿੰਨਾ ਹੈ
ਦੁੱਧ 13 ਲੀਟਰ ਆ ਬਾਈ, ਆਪਣੇ ਕੋਲੇ ਅੱਜ ਹੀ ਆਈ ਆ।
ਦੋਨੇ ਟਾਈਮਾਂ ਦਾ?
ਹਾਂ, ਦੋਨੇ ਟਾਈਮਾਂ ਦਾ, ਠੀਕ ਆ।
ਹੂੰ
2 ਦਿਨ ਸਾਂਭ ਕੇ ਤਾਂ 17 18 ਕਿਲੋ ਤੇ ਬੈਠਨੇ ਵਗ ਜਾਣਾ ਵੀਰੇ, ਕਿਉਂਕਿ ਜਮਾ ਗਰੀਬ ਘਰੋਂ ਲੈਤੀ ਆ ਅਣਸਮਾਈ ਚੋਂ।
ਹੂੰ ਠੀਕ ਆ।
ਹਾਂ, ਠੰਡੀ ਤਾਂ ਤੈਨੂੰ ਹੁਣ ਆਪਣੀਆਂ ਗੱਲਾਂ ਤੈਨੂੰ ਪਤਾ ਹੀ ਆ ਵੀ ਕਿਹੋ ਜਿਹੇ ਹੁੰਦੇ ਆ ਪਸ਼ੂ ਆਪਣੇ।
ਠੰਡੀ?
ਬਰਫ ਬੱਚਾ ਲਾ ਤੇ ਆ ਦੇਖ ਬਾਈ ਪੈ ਮੈਂ ਵੀਰੇ ਸਾਰਾ ਕੁਛ।
ਹਾਂ, ਲਸਣ ਤਾਂ ਨਾਲ ਦੇ ਧਾਰਾਂ ਹੀ ਮਾਰਦੀ ਨਾ।
ਆ ਜਾ।
ਲਸਣ ਧਾਰਾਂ ਮਾਰ ਕੇ ਦਿਖਾ ਦੇ ਮਿੱਤਰੋ। ਫੇਸ ਨੂੰ ਬੈਠ ਤੋੜ ਕੇ ਦਿਖਾਵਾਂਗੇ ਤੇ ਫੇਸ ਨੂੰ ਦੁੱਧ ਕਰਦੇ ਰੇਟ ਆਪਾਂ ਕੋਈ ਹੋਰ ਰੇਟ।
ਹਾਂ ਆ ਜਾ ਲੱਖੇ, ਨਿਆਣਾ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ, ਆ ਜਾ ਹੀ ਬਹਿ ਜਾ ਬਾਈ ਯਾਰ, ਕੁਆਲਿਟੀ ਵਾਲਾ ਆਪਣੇ ਪਸ਼ੂ ਤਾਂ ਇਹੋ ਜਿਹੇ ਹੁੰਦੇ ਆ ਲੱਖੇ, ਤੈਨੂੰ ਪਤਾ ਤਾਂ ਹੈਗਾ।
ਲੈ ਪੂਛ ਚੱਕ ਲਈ ਕਰਮ ਵਾਲੀ ਨਾਲ ਦੀ ਨਾ।
ਲੈ
ਬਾਕੀ ਆਪਾਂ ਪਸਮਾ ਵੀ ਨਹੀਂ ਕਰਿਆ ਤਾਂ ਸਿੱਧਾ ਹੋਈ ਬਹਿ ਗਿਆ।
ਹਾਂ ਹਾਂ ਹਾਂ, ਆਹ ਥਾਂ ਚ ਮਾੜਾ ਜਿਹਾ 19 21 ਸਰਲਾ ਤਾਂ ਹੈਗਾ ਵੀਰੇ।
ਹੈਗਾ ਭਰ ਲੈ ਕੇ
ਹਾਂ ਆ ਜਾ ਇੱਧਰ ਦੀ ਆ ਜਾ ਲੱਖੇ,
ਇੱਧਰ ਬਹਿ ਕੇ ਮਾਰ ਦੇ।
ਲੈ
ਲੈ ਇੱਥੇ ਮਾਰ ਦੇ, ਇੱਧਰ ਦਿਖਾ ਦੇਣਾ ਤੁਹਾਨੂੰ।
ਲੈ ਦਿਖਾ ਦੇ।
ਕਰਮ ਵਾਲੀ ਇੰਨੀ ਕੁ ਚੰਗੀ ਆ, ਕਾਹਨੂੰ ਗੱਲਾਂ ਕਰਦਾ। ਹਿਲਦੀ ਆ
ਆਰਾਮ ਨਾਲ ਖੜੀ ਕਰਮ ਵਾਲੀ ਸਿੱਧੀ ਹੋਈ।
ਜਿਵੇਂ ਮਰਜ਼ੀ ਲੈ ਆ ਜਾ ਲੱਖੇ, ਇੰਨੀ ਕੁ ਜ਼ਿਆਦਾ ਠੰਡੀ ਆ ਯਾਰ, ਕਾਹਨੂੰ ਗੱਲਾਂ ਕਰਦਾ। ਜੀ ਕਿਸੇ ਵੀਰ ਨੇ ਘਰੇ ਰੱਖਣੀ ਆ, ਕਿਸੇ ਬੁੜੀ ਨੇ ਕੁੜੀ ਨੇ ਘਰੋਂ ਕੱਢਣ ਵਾਲਾ ਤਾਂ ਜਾਨਵਰ ਹੈ ਹੀ ਨਹੀਂ।
ਠੀਕ ਹੈ। ਸੂਆ ਕਿਹੜਾ ਉਹਦਾ?
ਦੂਜਾ ਵੀਰੇ।
ਠੀਕ ਹੈ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦਾ ਕਿ ਥਣ ਚਾਰਾ ਵੱਖਰੀ ਦੀ ਫੋਟਸਾਂ ਕੋਈ ਨਹੀਂ ਹੈਗੀ।
ਫੁੱਲ ਸਾਈਜ਼ ਆ ਵੀਰੇ, ਫੁੱਲ ਵਜਨ ਆ, ਠੀਕ ਆ, ਕੋਈ ਐ ਨਹੀਂ ਹੈਗੀ ਵੀ ਗਰਮ ਆ।
ਸਹੀ ਹੈ।
ਲੈ ਆਹ ਸਿਰ ਤਾਂ ਰੱਸਾ, ਲੈ ਐਂ ਬਹਿ ਜਾ ਬਈ, ਲੈ ਵਿਹੜੇ ਦੇ ਵਿੱਚ ਹੀ ਬਹਿ ਜਾ, ਲੈ ਕੋਈ ਐ ਨਹੀਂ ਲਾਈ ਧਾਰਾ ਮਾਰ ਦੇਣਾ ਲੱਖੇ, ਲੈ ਫੜ ਲੈ। ਕਿਉਂ
ਸਹੀ ਹੈ। ਇਹਦਾ ਕੰਮ ਤੇਰਾ ਓਕੇ ਵੀ ਸੀ ਹੁੰਦਾ ਨਾ।
ਬਾਈ, ਆਪਾਂ ਆਪਣੇ ਕੋਲ ਕੋਲੇ ਆ ਕੇ ਪਸ਼ੂ ਲੈ ਕੇ ਨਹੀਂ ਜਾਂਦਾ ਵੀਰੇ, ਆਨਲਾਈਨ ਹੀ ਜਾਂਦੀਆਂ। ਲੈ ਐਂ ਕਰਮ ਵਾਲੀ ਲੈ
ਤੇ ਇਹਦਾ ਫਿਰ ਆਪਾਂ ਰੇਟ ਕੀ ਕਰਨਾ ਫਿਰ ਹੁਣ ਲੱਕੀ?
ਲੈ ਲੱਖੇ,
ਹਾਂ, ਰੇਟ ਕਰ ਦੇ ਫਿਰ ਬੈਠੀ ਇੱਥੇ ਨਾਲ ਦੀ।
ਬਸ ਰੇਟ ਕੋਈ ਇਹਦਾ 60 ਨਹੀਂ ਕਰਨਾ, ਕੋਈ 65 ਨਹੀਂ ਕਰਨਾ, ਬਸ 55,000 ਲੈਣਾ ਹੀ ਆ।
ਹਾਂ, 55,000 ਮਾਨਤਾ ਨਾਲ।
ਹਾਂ ਬਸ ਮਾੜਾ ਮੋਟਾ ਸੋੜ ਸੱਪਾ ਤੈਨੂੰ ਪਤਾ ਤਾਂ ਹੈਗਾ ਆਪਣੇ ਗੱਲਾਂ ਬਾਤਾਂ ਦਾ।
ਫਿਕਸ ਜੇ ਪ੍ਰਾਈਜ਼ ਹੀ ਹੁੰਦੇ ਤੇ ਬਸ, ਬਾਕੀ ਬੜਾ ਓਲਾ ਨਹੀਂ ਹੁੰਦਾ ਬਾਈ ਦੇ ਰੇਟਾਂ 'ਚ ਹਨਾ।
ਹਾਂ ਹਾਂ, ਕੋਈ ਐਵੇਂ ਆਪਾਂ 60 ਕਰ ਦਈਏ, 65 ਕਰ ਦਈਏ, ਠੀਕ ਆ, ਉਹ ਨਹੀਂ ਗੱਲ ਹੈਗੀ।
ਠੀਕ ਹੈ।
ਪਰ 55,000 ਰੁਪਇਆ ਲੈਣ 13 ਵੀਰੇ।
ਦੁੱਧ 13 ਕਿਲੋ ਦੁੱਧ ਹੈਗਾ ਇਸ ਟਾਈਮ ਦੋਨਾਂ ਟਾਈਮ? 13 ਕਿਲੋ ਦੋਨੇ ਟਾਈਮਾਂ ਦਾ ਹੈਗਾ ਗਾ।
ਆਪਣੇ ਘਰੋਂ ਕੋਈ ਵੀਰ ਇੱਕ ਡੰਗ ਚੋਲੇ, ਦੋ ਡੰਗ ਚੋਲੇ, ਬੇਸ਼ੱਕ ਤਿੰਨ ਡੰਗ ਚੋਲੇ, ਕੁੱਲ ਪਸ਼ੂ ਦੀ ਆਪਣੇ ਘਰ ਘਰ ਦੀ ਗਾਰੰਟੀ ਹੋ, ਗੇਟੋਂ ਬਾਹਰ ਦੀ ਕੋਈ ਗਾਰੰਟੀ ਨਹੀਂ ਲੱਗੀ।
ਠੀਕ ਆ, ਠੀਕ ਆ। ਲੈ ਤੁਹਾਨੂੰ ਫੇਰ ਨਿਆ ਆਹ ਨਗੀਨੇ ਵਿੱਚ ਜੇ ਕਿਸੇ ਭਰਾ ਦੇ ਮਨ ਲੜਿਆ ਤਾਂ ਵੱਛੀ ਖਰੀਦ ਸਕਦਾ।
ਹਾਂ ਹਾਂ
42,000 ਚੋਂ ਬਾਈ ਮਾਨਤਾ ਛੋਟ ਆਪਾਂ ਕਰ ਦੂਗਾ।
ਹਾਂ।
ਧੰਨਵਾਦ ਜੀ।